ਇਲਾਕੇ ਦੀ ਨਾਮਵਰ ਵਿਦਿਅਕ ਸੰਸਥਾ ਗੁਰੂ ਨਾਨਕ ਸੀਨੀਅਰ ਸੰਕੈਡਰੀ ਸਕੂਲ ਗੋਇੰਦਵਾਲ ਸਾਹਿਬ ਦੇ ਵਿਦਿਆਰਥੀਆਂ ਲਈ ਸਾਲਾਨਾ ਇਨਾਮ ਵੰਡ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ 'ਚ ਬੱਚਿਆਂ ਦੇ ਮਾਪਿਆਂ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਵਿਦਿਆਰਥੀਆਂ ਵੱਲੋਂ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤਾ, ਜਿਸ ਵਿੱਚ ਵਿਸਰਦੇ ਜਾ ਰਹੇ ਪੰਜਾਬੀ ਸੱਭਿਆਚਾਰ ਦੀ ਝਲਕ ਨੂੰ ਬੜੇ ਸੁਚੱਜੇ ਢੰਗ ਨਾਲ ਪੇਸ਼ ਕਰਦਿਆਂ ਵਿਦਿਆਰਥੀਆਂ ਨੂੰ ਦੁਬਾਰਾ ਤੋਂ ਆਪਣੇ ਵਿਰਸੇ ਨਾਲ ਜੁੜਨ ਲਈ ਪ੍ਰੇਰਿਤ ਕੀਤਾ। ਇਸ ਮੌਕੇ ਤੇ ਪਿਛਲੇ ਇੱਕ ਸਾਲ ਤੋਂ ਅਵਲ ਪੋਜੀਸ਼ਨਾਂ ਤੇ ਰਹੇ ਵਿਦਿਆਰਥੀਆਂ ਨੂੰ ਸਕੂਲ ਮੈਨੇਜਮੈਂਟ ਵੱਲੋਂ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪ੍ਰਿੰਸੀਪਲ ਮੈਡਮ ਬਲਜੀਤ ਕੌਰ ਔਲਖ ਨੇ ਸਕੂਲ ਦੀ ਸਾਲਾਨਾ ਰਿਪੋਰਟ ਪੜ੍ਹੀ। ਉਹਨਾਂ ਵਿਦਿਆਰਥੀਆਂ ਦੀ ਸਫਲਤਾ ਦਾ ਸਿਹਰਾ ਅਧਿਆਪਕਾਂ ਦੀ ਯੋਗ ਅਗਵਾਈ ਅਤੇ ਵਿਦਿਆਰਥੀਆਂ ਦੀ ਮਿਹਨਤ ਸਿਰ ਬੰਨ੍ਹਿਆ। ਉਹਨਾਂ ਕਿਹਾ ਕਿ ਸਕੂਲ ਵਿਦਿਆਰਥੀਆਂ ਦੇ ਸਰਬਪੱਖੀ ਵਿਕਾਸ ਤੇ ਉੱਚ ਪੱਧਰੀ ਸਿੱਖਿਆ ਦੇਣ ਵਿੱਚ ਵਡਮੁੱਲਾ ਯੋਗਦਾਨ ਪਾ ਰਿਹਾ ਹੈ। ਇਸ ਮੌਕੇ ਉਹਨਾਂ ਬੱਚਿਆਂ ਨੂੰ ਪੜ੍ਹਾਈ ਦੇ ਨਾਲ-ਨਾਲ ਗੁਰਬਾਣੀ ਨਾਲ ਜੁੜਨ ਲਈ ਵੀ ਪ੍ਰੇਰਿਤ ਕੀਤਾ। Bureau report, D five Pro Punjabi T V, Shri Goindwal Sahib.
ਮੈਂ ਪ੍ਰਿੰਸੀਪਲ, ਗੁਰੂ ਨਾਨਕ ਸੀਨੀਅਰ ਸੈਕੰਡਰੀ ਸਕੂਲ, ਸ਼੍ਰੀ ਗੋਇੰਦਵਾਲ ਸਾਹਿਬ। ਜਿਸ ਤਰ੍ਹਾਂ ਕਿ ਅੱਜ ਸਾਡੇ ਸਕੂਲ 'ਚ ਅੱਠ ਦਸੰਬਰ ਅ, ਨੂੰ ਅੱਜ ਐਨੂਅਲ ਫੰਕਸ਼ਨ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਬਹੁਤ ਸਾਰੇ ਬੱਚਿਆਂ ਨੇ ਪਾਰਟੀਸਪੇਟ ਕੀਤਾ ਹੈ, ਜਿਹਦੇ ਵਿੱਚ ਕਲਚਰ ਐਕਟੀਵਿਟੀਜ਼, ਭੰਗੜਾ, ਗਿੱਧਾ, ਡਾਂਸ ਅਤੇ ਸਕਿਟ ਵਗੈਰਾ ਅ, ਆਦਿ, ਪਲੇ ਆਦਿ ਅ, ਦੀ ਪਰਫੋਰਮੈਂਸ ਦਿੱਤੀ ਹੈ, ਜਿਹੜੀ ਕਿ ਬਹੁਤ ਵਧੀਆ ਹੈ। ਇਹ ਇਸ ਦੇ ਨਾਲ ਨਾਲ ਬੱਚਿਆਂ ਨੂੰ ਅੱਜ ਐਨੂਅਲ ਜੋ ਵੀ ਉਹਨਾਂ ਦੀ ਅ, ਪ੍ਰ- ਅ, ਉਪਲਬਧੀ ਸੀ, ਅ, ਜੋ ਵੀ ਉਹਨਾਂ ਨੇ ਪ੍ਰਾਪਤੀਆਂ ਕੀਤੀਆਂ, ਉਹਨਾਂ ਲਈ ਅਸੀਂ ਉਹਨਾਂ ਨੂੰ ਸਨਮਾਨ ਚਿੰਨ੍ਹ ਦੇ ਰਹੇ ਹਾਂ, ਜਿਹਦੇ ਕਿ ਵ- ਜੋ ਕਿ ਬੱਚੇ ਬਹੁਤ ਹੀ ਆਪਣੇ ਕੌਨਫੀਡੈਂਸ ਨਾਲ ਇਸ ਆਪਣੀ ਸੰਸਥਾ ਵਿੱਚ ਫੰਕਸ਼ਨ ਮਨਾਉਣ ਲਈ ਆਏ ਨੇ ਅਤੇ ਉਹਨਾਂ ਨੂੰ ਬਹੁਤ ਇਸ ਚੀਜ਼ ਦਾ ਉਤਸ਼ਾਹ ਅਤੇ ਖੁਸ਼ੀ ਸੀ। ਉਹਨਾਂ ਦੇ ਮਾਪੇ ਵੀ ਬੜੇ ਅ, ਮਤਲਬ ਕਿ ਪਹੁੰਚੇ ਆਪਣੇ ਬੱਚਿਆਂ ਦੀ ਪਰਫੋਰਮੈਂਸ ਦੇਖਣ ਲਈ, ਜਿਹਦੇ ਕਿ ਸਾਨੂੰ ਮੈਨੂੰ ਬਹੁਤ ਖੁਸ਼ੀ ਹੈ। ਜਿਸ ਤਰ੍ਹਾਂ ਸਾਡਾ ਇਹ ਰਨਿੰਗ ਸਾਲ ਚੱਲ ਰਿਹਾ ਹੈ, ਇਸ ਸਾਲ ਦੇ ਵਿੱਚ ਕਾਫੀ ਸਾਰੀਆਂ ਬੱਚੇ ਸਾਡੇ ਪ੍ਰਾਪਤੀਆਂ ਨੇ, ਜਿਵੇਂ ਕਿ ਸਪੋਰਟਸ ਵਗੈਰਾ 'ਚ, ਠੀਕ ਹੈ ਜੀ, ਜਿਹਦੇ 'ਚ ਜ਼ੋਨ ਵਿੱਚ ਕਾਫੀ ਬੱਚੇ ਕਈ ਐਕਟੀ ਆਪਣੀਆਂ ਸਪੋਰਟਸ ਦੇ ਵਿੱਚ ਹਿੱਸਾ ਲੈ ਕੇ ਆਏ ਸੀ। ਐਥਲੈਟਿਕ ਵਗੈਰਾ, ਖੋ ਖੋ, ਕਬੱਡੀ, ਹੋਰ ਸਾਰੇ ਕਾਫੀ ਸਾਰੇ ਗੇਮਸ ਨੇ, ਜਿਹਦੇ ਵਿੱਚ ਉਹਨਾਂ ਨੇ ਕਾਫੀ ਪ੍ਰਾਈਜ਼ ਜਿਹੜੇ ਨੇ ਪ੍ਰਾਪਤ ਕੀਤੇ ਨੇ, ਅ, ਜਿਹੜੇ ਕਿ ਅੱਜ ਅਸੀਂ ਉਹਨਾਂ ਬੱਚਿਆਂ ਨੂੰ ਉਹ ਪ੍ਰਾਈਜ਼ ਨਾਲ ਸਨਮਾਨਿਤ ਕਰ ਰਹੇ ਹਾਂ। ਔਰ ਸ ਜਿਹੜੇ ਇਹ ਪ੍ਰਾਈਜ਼ ਨੇ ਜ਼ੋਨ ਪੱਧਰ ਦੇ ਔਰ ਡਿਸਟ੍ਰਿਕਟ ਪੱਧਰ ਦੇ ਸਾਡੇ ਅ, ਆਪਣੇ ਸ- ਪੰਜਾਬ ਸਰਕਾਰ ਵੱਲੋਂ ਦਿੱਤੇ ਗਏ ਨੇ, ਉਹ ਵੀ ਅੱਜ ਅਸੀਂ ਉਹਨਾਂ ਬੱਚਿਆਂ ਨੂੰ ਦੇ ਕੇ ਸਨਮਾਨਿਤ ਕ- ਸਨਮਾਨ ਕਰ ਰਹੇ ਹਾਂ ਉਹਨਾਂ ਦਾ। ਅਤੇ ਹੋਰ ਵੀ ਅ, ਜਿਹੜੀ ਸਾਡਾ ਸੰਸਥਾ ਹੈ, ਕਾਫੀ ਐਕਟੀਵਿਟੀਜ਼ ਅੱਗੇ ਹੈ, ਜਿਸ ਤਰ੍ਹਾਂ ਕਿ ਅਸੀਂ ਆਪਣੀ ਐਜੂਕੇਸ਼ਨ 'ਤੇ ਦੇ ਹੀ ਰਹੇ ਹਾਂ, ਇਹਦੇ ਨਾਲ।
ਅਸੀਂ ਅਧਿਆਤਮਿਕ ਪੂਰਤੀ ਕਰਨ ਲਈ ਧਾਰਮਿਕ ਸਿੱਖਿਆ ਦਾ ਵੀ ਅਸੀਂ ਪ੍ਰਬੰਧ ਕਰਦੇ ਹਾਂ, ਜਿਹਦੇ ਕਿ ਵਿੱਚ ਸ਼੍ਰੋਮਣੀ ਕਮੇਟੀ ਵੱਲੋਂ ਕਾ ਐਗਜ਼ਾਮ ਕਰਾਏ ਜਾਂਦੇ ਨੇ ਈਅਰਲੀ, ਔਰ ਸਿੱਖ ਮਿਸ਼ਨਰੀ ਕਾਲਜ ਵੱਲੋਂ ਵੀ ਐਗਜ਼ਾਮ ਕਰਵਾਏ ਜਾਂਦੇ ਨੇ, ਜਿਹਦੇ ਕਿ ਬੱਚੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਉਹਨਾਂ ਵੱਲੋਂ ਵੀ ਆਏ ਸਾਲ ਬਹੁਤ ਸਾਰੇ ਪ੍ਰਾਈਜ਼ ਜਿਹੜੇ ਨੇ ਬੱਚਿਆਂ ਨੂੰ ਮਿਲਦੇ ਹਨ ਅਤੇ ਕੈਸ਼ ਜਿਹੜਾ ਪ੍ਰਾਈਜ਼ ਵੀ ਸ਼੍ਰੋਮਣੀ ਕਮੇਟੀ ਦਿੰਦੀ ਹੈ, ਜੋ ਕਿ ਅਸੀਂ ਸ਼੍ਰੋਮਣੀ ਕਮੇਟੀ ਦਾ ਇਸ ਗੱਲੋਂ ਧੰਨਵਾਦ ਵੀ ਕਰਨਾ ਚਾਹੁੰਦੇ ਹਾਂ ਕਿ ਸਾਡੇ ਬੱਚਿਆਂ ਨੂੰ ਧਰਮ ਦੇ ਨਾਲ ਜੋੜ ਰਹੇ ਨੇ, ਵੀ ਚੰਗੇ ਪਾਸੇ ਲੱਗਣ ਦੀ ਕੋਸ਼ਿਸ਼ ਕਰਾ ਰਹੇ ਨੇ, ਅਤੇ ਅਸੀਂ ਵੀ ਵੱਧ ਚੜ੍ਹ ਕੇ ਇਹਨਾਂ ਚੀਜ਼ਾਂ ਵਿੱਚ ਭਾਗ ਲੈਂਦੇ ਹਾਂ। ਅਤੇ ਬਾਕੀ ਇਲਾਕੇ ਦੀਆਂ ਹੋਰ ਵੀ ਮਤਲਬ ਕਿ ਸੰਸਥਾਵਾਂ ਹਨ ਜਿਹੜੀਆਂ ਜੁੜੀਆਂ ਇਲਾਕੇ ਦੇ ਨਾਲ, ਉੱਥੇ ਵੀ ਸਾਨੂੰ ਜਿਸ ਤਰ੍ਹਾਂ ਜਿਸ ਤਰ੍ਹਾਂ ਇਨਵਾਈਟ ਕੀਤਾ ਜਾਂਦਾ ਹੈ, ਅਸੀਂ ਉੱਥੇ ਜਾ ਉੱਥੇ ਜਾ ਕੇ ਵੀ ਬੱਚਿਆਂ ਨੂੰ ਲੈ ਕੇ ਜਾਂਦੇ ਹਾਂ ਪਹੁੰਚ ਕੇ, ਅਤੇ ਉਹਨਾਂ ਗਤੀਵਿਧੀਆਂ ਵਿੱਚ ਸਾਡੇ ਬੱਚਿਆਂ ਨੇ ਕਾਫੀ ਥਾਂ 'ਤੇ ਪਾਰਟੀਸਪੇਟ ਕੀਤਾ, ਜਿਹਦੇ 'ਚ ਬਹੁਤ ਸਾਰੇ ਜਿਹੜੇ ਸਨਮਾਨ ਚਿੰਨ੍ਹ ਲੈ ਕੇ ਆਏ ਨੇ।
ਬੱਚਿਆਂ ਦੇ ਮਾਪਿਆਂ ਨੂੰ ਕੀ ਅਪੀਲ ਕਰਨਾ ਚਾਹੋਗੇ ਜੀ?
ਅਸੀਂ ਬੱਚੇ, ਮੈਂ ਮਾਪਿਆਂ ਨੂੰ ਇਹ ਅਪੀਲ ਕਰਨਾ ਚਾਹੁੰਦੀ ਹਾਂ ਕਿ ਪਹਿਲੇ ਤਾਂ ਜਿਸ ਤਰ੍ਹਾਂ ਉਹ ਸਾਡੀ ਸੰਸਥਾ ਦਾ ਪਹਿਲੇ ਦਿਨ ਤੋਂ ਸਹਿਯੋਗ ਬਹੁਤ ਦੇ ਰਹੇ ਨੇ, ਇਨ ਫਿਊਚਰ ਵੀ ਇਸ ਇਸ ਸੰਸਥਾ ਨੂੰ ਅੱਗੇ ਲਿਜਾਣ ਲਈ ਮਾਪਿਆਂ ਤੋਂ ਸਹਿਯੋਗ ਦੀ ਮੰਗ ਕਰਦੀ ਹਾਂ। ਔਰ ਇੱਕ ਗੱਲ ਮੈਂ ਇਹ ਸੁਨੇਹਾ ਦੇਣਾ ਚਾਹੁੰਦੀ ਹਾਂ ਆਪਣੀ ਸੰਸਥਾ ਵੱਲੋਂ ਔਰ ਪ੍ਰਿੰਸੀਪਲ ਹੋਣ ਦੇ ਨਾਤੇ, ਕਿਉਂਕਿ ਇੱਕ ਮੈਂ ਇੰਸਟੀਚਿਊਟ ਜਿਹੜੇ ਵਿੱਦਿਅਕ ਸੰਸਥਾ ਹੈ ਉਹਦੇ ਮਤਲਬ ਕਿ ਓਨਰ ਵੀ ਹਾਂ ਔਰ ਪ੍ਰਿੰਸੀਪਲ ਵੀ ਹਾਂ, ਅਤੇ ਮੈਨੂੰ ਇਸ ਇਲਾਕੇ ਦੇ ਚੰਗੇ ਬੱਚਿਆਂ ਦੀ ਜ਼ਰੂਰਤ ਵੀ ਹੈ ਆਉਣ ਵਾਲੇ ਸਮੇਂ 'ਚ, ਕਿਉਂਕਿ ਸਾਡੀਆਂ ਪੀੜ੍ਹੀਆਂ ਚੰਗੇ ਤਰੀਕੇ ਨਾਲ ਚੱਲਣ ਅੱਗੇ। ਅਤੇ ਮੈਂ ਪੇਰੈਂਟਸ ਨੂੰ ਇਸ ਸਹਿਯੋਗ ਦੀ ਮੰਗ ਕਰਦੀ ਹਾਂ ਕਿ ਆਪਣੇ ਬੱਚਿਆਂ ਨੂੰ ਵਧੀਆ ਘਰੋਂ ਵੀ ਸਿੱਖਿਅਤ ਕਰਕੇ ਭੇਜਣ ਅਤੇ ਬੱਚਿਆਂ ਨੂੰ ਉਹ ਖਰਚਾ ਵੀ ਘੱਟ ਦੇਣ, ਤਾਂ ਕਿ ਉਹ ਬੱਚੇ ਜਿਹੜੇ ਨੇ ਆਪਣਾ ਸਿਰਫ ਫੀਸਾਂ ਤੱਕ ਸੀਮਿਤ ਰਹਿਣ ਅਤੇ ਘਰੋਂ ਮਤਲਬ ਕਿ ਆਪਣੀ ਜੋ ਵੀ ਉਹਨਾਂ ਦੀ ਖਾਣ ਪੀਣ ਦਾ ਘਰ ਹੀ ਕੀਤਾ ਜਾਵੇ, ਦਿੱਤਾ ਜਾਵੇ ਜਾਂ ਲੰਚ ਦਿੱਤਾ ਜਾਵੇ, ਅਤੇ ਵਾਧੂ ਪੈਸੇ ਵੀ ਨਾ ਦਿੱਤੇ ਜਾਣ, ਕਿਉਂਕਿ ਇਹ ਵਾਧੂ ਪੈਸੇ ਦਿੱਤਾ ਜਿਹੜੇ ਮੋਟਰਸਾਈਕਲ ਵਗੈਰਾ ਦੀ ਸਹੂਲਤਾਂ ਦਿੱਤੀਆਂ ਹੋਈਆਂ ਬੱਚਿਆਂ ਨੂੰ ਖਰਾਬ ਕਰ ਰਹੀਆਂ ਨੇ ਅਤੇ ਉਹ ਆਪਣੀ ਸਟੱਡੀ ਤੋਂ ਪਾਸੇ ਕਰਦੀਆਂ ਨੇ, ਅਤੇ ਬੱਚੇ ਕਾਫੀ ਸਾਰੇ ਮੋਬਾਈਲ ਵੀ ਲੈ ਕੇ ਆਉਂਦੇ ਨੇ, ਕਈ ਤਰ੍ਹਾਂ ਦੀਆਂ ਮਤਲਬ ਪ੍ਰੋਬਲਮ ਆਉਂਦੀਆਂ ਸਾਨੂੰ। ਅਤੇ ਮੈਂ ਪੇਰੈਂਟਸ ਨੂੰ ਇਹ ਕਹਾਂਗੀ ਕਿ ਆਪਣੇ ਬੱਚਿਆਂ ਨੂੰ ਅਵੇਅਰ ਕਰਾਉਣ ਲਈ ਇਹਨਾਂ ਜਿਹੜੀਆਂ ਜ਼ਿਆਦਾ ਸਹੂਲਤਾਂ ਨਾ ਦੇਣ, ਸਿਰਫ ਅਤੇ ਸਿਰਫ ਜਿੰਨਾਂ ਦੀ ਉਹਨਾਂ ਦੀ ਲੋੜਾਂ ਪੂਰੀਆਂ ਕਰ ਸਕਣ ਉਹਨਾਂ ਕੋਈ ਖਰਚਾ ਦਿੱਤਾ ਜਾਵੇ, ਅਤੇ ਤਾਂ ਕਿ ਸਾਡਾ ਸਮਾਜ ਜਿਹੜਾ ਗਲਤ ਪਾਸੇ ਨਾ ਲੱਗ ਸਕੇ। ਅੱਜ ਦੀ ਪੀੜ੍ਹੀ ਨਸ਼ਿਆਂ 'ਚ ਗਲਤਾਨ ਹੋ ਰਹੀ ਹੈ, ਪਰ ਮੈਂ ਸ਼ੁਕਰ ਮਨਾਉਂਦੀ ਹਾਂ ਕਿ ਆਪਣੀ ਸੰਸਥਾ ਜਿਹੜੀ ਹੈ ਬਹੁਤ ਵਧੀਆ ਚੱਲ ਰਹੀ ਹੈ ਇਲਾਕੇ 'ਚ। ਮੈਂ ਮੈਂ ਇਸ ਚੀਜ਼ ਦੀ ਗਰੰਟੀ ਦਿੰਦੀ ਹਾਂ ਕਿ ਮੇਰੇ ਸਕੂਲ 'ਚ ਕੋਈ ਵੀ ਇਸ ਤਰ੍ਹਾਂ ਦਾ ਬੱਚਾ ਨਹੀਂ ਹੈ ਕਿ ਜਿਹੜਾ ਕੋਈ ਨਸ਼ਾ ਕਰਦਾ ਹੋਵੇ। ਮੈਂ ਇਸ ਚੀਜ਼ ਤੋਂ ਬਹੁਤ ਅਵੇਅਰ ਹਾਂ। ਮੈਂ ਬਾਹਰਲੇ ਕਿਸੇ ਵੀ ਇਹੋ ਜਿਹੀ ਐਕਟੀਵਿਟੀ ਨੂੰ ਕੋਈ ਵੀ ਐਕਸ਼ਨ ਨਹੀਂ ਇੱਧਰ ਉੱਧਰ ਹੋਣ ਨਹੀਂ ਦਿੰਦੀ ਵੀ ਆ ਕੇ ਕੋਈ ਸਾਡੇ ਸਕੂਲ ਨੂੰ ਖਰਾਬ ਕਰੇ। ਮੇਰੇ ਘੱਟ ਗਿਣਤੀ ਭਾਵੇਂ ਮੇਰੇ ਬੱਚਿਆਂ ਦੀ ਰਹਿ ਜੇ, ਪਰ ਮੈਂ ਮਾੜਾ ਬੱਚਾ ਇੱਥੇ ਐਡਮਿਸ਼ਨ ਨਹੀਂ ਕਰ ਸਕਦੀ, ਕਿਉਂਕਿ ਮੈਨੂੰ ਇਹ ਹੁੰਦਾ ਕਿ ਇੱਕ ਬੱਚਾ ਮਾੜਾ ਵੀ ਆ ਜਾਏਗਾ ਤਾਂ ਸੰਸਥਾ ਜਿਹੜੀ ਸਾਡੀ ਖਰਾਬ ਹੋ ਜਾਏਗੀ। ਅਤੇ ਮੈਂ ਇਸ ਕਰਕੇ ਪੇਰੈਂਟਸ ਨੂੰ ਸਹਿਯੋਗ ਦੀ ਮੰਗ ਕਰਦੀ ਹਾਂ ਕਿ ਆਪਣੇ ਬੱਚਿਆਂ ਵੱਲ ਬਹੁਤ ਧਿਆਨ ਦੇਣ ਦੀ ਲੋੜ ਹੈ, ਅਤੇ ਜਿਹੜੀ ਸਾਡੇ ਅੱਜ ਦੀ ਲੋੜ ਹੈ ਮੇਨ, ਠੀਕ ਹੈ ਜੀ। ਬੱਚਾ ਪੜ੍ਹੇ ਨਾ ਪੜ੍ਹੇ, ਪਰ ਬੱਚੇ ਨੂੰ ਸਹੀ ਆਪਣੇ ਸੇਧ ਦੇਣਾ ਹੀ ਸਾਡਾ ਵੀ ਫਰਜ਼ ਹੈ ਅਤੇ ਮਾਪਿਆਂ ਦਾ ਵੀ, ਤਾਂ ਕਿ ਸਾਡੇ ਚੰਗੇ ਸਮਾਜ ਦੀ ਸਿਰਜਣਾ ਹੋ ਸਕੇ।